ਗੁਰਦਾਸਪੁਰ ਦਾ ਹਾਲ ਆਪਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਸ਼ੈਰੀ ਕਲਸੀ, ਜਿਹੜੇ ਕਿ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਦੇ ਨਾਲ ਜਾਂ ਪ੍ਰਚਾਰ ਦੇ ਨਾਲ ਚਰਚਾ ਦੇ ਵਿੱਚ ਆ ਗਏ ਸੀ ਕਿ ਉਹਨਾਂ ਨੇ ਆਪਣਾਪਨ ਦਿਖਾਉਂਦਿਆਂ ਹੋਇਆਂ ਜਾਂ ਉਹਨਾਂ ਦਾ ਸਟਾਈਲ ਪਤਾ ਨਹੀਂ ਇਹ ਸੀ, ਲੋਕਾਂ ਨੇ ਹੋਰ ਤਰ੍ਹਾਂ ਦੇ ਸ਼ੰਕੇ ਵੀ ਪੈਦਾ ਕੀਤੇ ਸੀ। ਉਹ ਉੱਥੇ ਨਾ ਦੂਜੇ ਨੰਬਰ ਤੇ ਦਿਖੇ, ਪਹਿਲੇ ਨੰਬਰ ਤੇ ਆਉਣਾ ਦੂਰ ਦੀ ਗੱਲ ਸੀ, ਉਹ ਵੀ ਉੱਥੇ ਪਛੜ ਗਏ। ਦਿਨੇਸ਼ ਬੱਬੂ ਉੱਥੇ ਦੂਜੇ ਨੰਬਰ ਤੇ ਆਏ ਤੇ ਸੁਖਜਿੰਦਰ ਰੰਧਾਵਾ ਜਿੱਤ ਜਾਂਦੇ ਆ। ਤਾਂ ਗੁਰਦਾਸਪੁਰ ਦੇ 8-9 ਵਿਧਾਨ ਸਭਾ ਹਲਕਿਆਂ ਦੇ ਵਿੱਚ ਕੀ ਕੁਝ ਬਣਿਆ, ਕਿਉਂਕਿ ਉੱਥੋਂ ਦੇ ਮੰਤਰੀ ਜਿਹੜੇ ਲਾਲਚੰਦ ਕਟਾਰੂ ਚੱਕ ਹੈ, ਉਹਨਾਂ ਨੇ ਵੀ ਆਪਣੀ ਸੀਟ ਗਵਾਈ ਹੈ।
ਬਿਲਕੁਲ, ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਦੇਖੋ ਗੁਰਦਾਸਪੁਰ ਦੇ ਵਿੱਚ ਐਮਐਲਏ ਪਹਿਲਾਂ ਹੀ ਉੱਥੇ 7 ਐਮਐਲਏ ਕਾਂਗਰਸ ਪਾਰਟੀ, ਅਗਰ ਕਾਂਗਰਸ ਪਾਰਟੀ ਦੀ 2022 ਦੇ ਵਿੱਚ ਇੱਜ਼ਤ ਬਚਾਈ ਸੀ, ਉਹ ਮਝੈਲਾਂ ਨੇ ਬਚਾਈ ਸੀ ਕਿ 18 ਦੇ ਵਿੱਚੋਂ 7 ਇਕੱਲੇ ਮਾਝੇ ਤੋਂ ਆ ਗਏ, ਸਿਰਫ ਗੁਰਦਾਸਪੁਰ ਤੋਂ। ਹਲੇ ਅੰਮ੍ਰਿਤਸਰ ਦੀ ਨਹੀਂ ਗੱਲ, ਕਿਉਂਕਿ ਉੱਥੋਂ ਵੀ ਸੁੱਖ ਸਰਕਾਰੀਆ ਜਿੱਤਿਆ ਸੀ। ਮਾਲਵੇ ਦੇ ਵਿੱਚੋਂ ਤੇ ਸਿਰਫ ਇੱਕੋ ਹੀ ਜਿੱਤੇ, ਦੋ ਹੀ ਜਿੱਤੇ ਸੀ, ਇੱਕ ਸੰਦੀਪ ਜਾਖੜ ਜਿਹੜੇ ਬੀਜੇਪੀ 'ਚ ਚਲੇ ਗਏ ਨੇ, ਸਪੋਰਟ ਕਰ ਹੀ ਦਿੱਤੀ ਆ, ਉਹਨੂੰ ਵੀ ਲੱਗਦਾ ਬਾਹਰ ਕੱਢ ਦੇਣਗੇ, ਦੂਜੇ ਰਾਜਾ ਅਮਰਿੰਦਰ ਸਿੰਘ ਵੜਿੰਗ। ਹੁਣ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਕਿਹੜੇ-ਕਿਹੜੇ ਵਿਧਾਨ ਸਭਾ ਹਲਕੇ ਆਉਂਦੇ ਨੇ? ਉਹਦੇ 'ਚ ਗੁਰਦਾਸਪੁਰ, ਦੀਨਾਨਗਰ, ਕਾਦੀਆਂ, ਬਟਾਲਾ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਸੁਜਾਨਪੁਰ, ਭੋਆ ਤੇ ਪਠਾਨਕੋਟ। ਇਹਨਾਂ 9 ਹਲਕਿਆਂ ਦੇ ਵਿੱਚੋਂ 6 ਹਲਕਿਆਂ ਦੇ ਵਿੱਚ ਕਾਂਗਰਸ ਪਾਰਟੀ ਅੱਗੇ ਰਹੀ ਆ, 3 ਤੇ ਰਹੀ ਆ ਭਾਰਤੀ ਜਨਤਾ ਪਾਰਟੀ। ਅਕਾਲੀ ਦਲ ਦਾ ਇੱਥੇ ਬੁਰੇ ਹਾਲਾਤ ਨੇ ਤੇ aam aadmi party ਦਾ ਵੀ ਇੱਥੇ ਖਾਤਾ ਜ਼ੀਰੋ ਆ, ਕਿਸੇ ਵੀ ਹਲਕੇ ਚੋਂ ਲੀਡ। ਇੱਥੋਂ ਤੱਕ ਕਿ ਜਿਹੜੇ ਬਟਾਲੇ ਤੋਂ ਉਮੀਦਵਾਰ ਸੀ, ਜਿਹੜਾ ਕਹਿੰਦਾ ਚਾਚੀ, ਉਹ ਕਿਵੇਂ ਸਟਾਈਲ ਦੇ ਵਿੱਚ ਬੋਲਦਾ ਸੀ ਨਾ, ਉਹ ਵੀ ਹਾਰ ਗਿਆ, ਆਪਣੇ ਸ਼ਹਿਰ ਚੋਂ ਹਾਰ ਗਿਆ, ਆਪਣੀ ਵਾਰਡ ਦੇ ਵਿੱਚੋਂ ਵੀ ਉਹਨੂੰ ਵੋਟਾਂ ਘੱਟ ਪਈਆਂ ਨੇ। ਹੁਣ ਗੁਰਦਾਸਪੁਰ ਤੋਂ ਐਮਐਲਏ ਕੌਣ ਸੀ? ਕਾਂਗਰਸ ਪਾਰਟੀ ਦੇ ਬਰਿੰਦਰਮੀਤ ਸਿੰਘ ਪਾੜਾ, ਉਹ ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੀਡ ਮਿਲੀ ਆ। ਦੀਨਾਨਗਰ ਤੋਂ ਕਾਂਗਰਸ ਪਾਰਟੀ ਦੀ ਐਮਐਲਏ ਸੀ ਅਰੁਣਾ ਚੌਧਰੀ, ਉਹ ਉੱਥੋਂ ਲੀਡ ਲੈ ਗਏ ਨੇ ਕਾਂਗਰਸ ਪਾਰਟੀ ਨੂੰ। ਕਾਦੀਆਂ ਤੋਂ ਪ੍ਰਤਾਪ ਸਿੰਘ ਬਾਜਵਾ ਸੀ ਐਮਐਲਏ, ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੀਡ ਮਿਲ ਗਈ। ਬਟਾਲਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸੀ, ਉੱਥੋਂ ਇਹਨੂੰ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੀਡ ਮਿਲ ਗਈ ਨੇ। ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਪਾਰਟੀ ਦੇ ਐਮਐਲਏ ਸੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਲੀਡ ਮਿਲ ਗਈ। ਡੇਰਾ ਬਾਬਾ ਨਾਨਕ ਦੇ ਵਿੱਚ ਉਹ ਖੁਦ ਐਮਐਲਏ ਸੀ, ਉੱਥੋਂ ਉਹਨਾਂ ਨੂੰ ਵੀ ਲੀਡ ਮਿਲੀ, ਪਰ ਇੰਨੀ ਤਗੜੀ ਲੀਡ ਨਹੀਂ ਮਿਲੀ ਹੈਗੀ। ਜਿਹੜੇ ਕਾਂਗਰਸ ਦੇ ਹਲਕੇ ਜਿੱਤੇ ਨੇ, ਉੱਥੋਂ ਇੰਨੀ ਜ਼ਿਆਦਾ ਲੀਡ ਨਹੀਂ ਮਿਲੀ, ਲੇਕਿਨ ਜਿੱਤ ਤੇ ਜਿੱਤ ਹੀ ਆ। ਸੁਜਾਨਪੁਰ ਤੋਂ ਇਹਨਾਂ ਦੇ ਐਮਐਲਏ ਸੀ ਜਿਹੜੇ ਕਾਂਗਰਸ ਪਾਰਟੀ ਦੇ, ਉੱਥੋਂ ਬੀਜੇਪੀ ਜਿੱਤ ਗਈ ਆ। ਪਠਾਨਕੋਟ ਤੋਂ ਇੱਥੇ ਬੀਜੇਪੀ ਦਾ ਐਮਐਲਏ ਸੀ ਅਸ਼ਵਨੀ ਸ਼ਰਮਾ, ਉੱਥੋਂ ਬੀਜੇਪੀ ਫੇਰ ਜਿੱਤ ਗਈ ਆ। ਭੋਆ ਤੋਂ ਇਹਨਾਂ ਦੇ ਐਮਐਲਏ ਸੀ, ਉਹ ਵੀ ਹਾਰ ਗਏ ਨੇ, ਉੱਥੇ ਵੀ ਬੀਜੇਪੀ ਜਿੱਤੇ ਨੇ। ਮਤਲਬ ਇੱਥੇ ਲਾਲ ਚੰਦ ਕਟਾਰੂ ਚੱਕ ਵੀ ਮਿਨਿਸਟਰ ਸੀ, ਉਹ ਵੀ ਹਾਰ ਗਏ ਨੇ। ਕਿਉਂ ਜਿੱਤੇ ਨੇ? ਕਹਿੰਦੇ 1998 ਤੋਂ ਪਹਿਲਾਂ ਕਾਂਗਰਸ ਦੀ ਜਿਹੜੀ ਪੱਕੀ ਸੀਟ ਰਹੀ ਹੈਗੀ ਆ, ਦਲਿਤ ਤੇ ਕਿਸਾਨ ਭਾਈਚਾਰਾ ਦਾ ਵੋਟ ਬੈਂਕ, ਕਾਂਗਰਸ ਪਾਰਟੀ ਕਾਮਯਾਬ ਰਹੀ ਆ। ਉਹ ਦੂਜਾ ਸੁਖਜਿੰਦਰ ਸਿੰਘ ਰੰਧਾਵਾ ਮਾਝੇ ਦੀ ਹੀ ਨਹੀਂ, ਪੰਜਾਬ ਦਾ ਇਹ ਹੀ ਨਹੀਂ, ਉਹ ਦੇਸ਼ ਦਾ ਇੱਕ ਚਿਹਰਾ ਬਣ ਚੁੱਕੇ ਨੇ, ਪੰਜਾਬ ਦੇ ਡਿਪਟੀ ਸੀਐਮ ਰਹਿ ਚੁੱਕੇ ਨੇ। ਔਰ ਦੂਜਾ ਰਾਜਸਥਾਨ ਪਾਰਟੀ ਮਾਮਲਿਆਂ ਦੇ ਇੰਚਾਰਜ ਨੇ, ਉੱਥੋਂ 25 ਸੀਟਾਂ ਚੋਂ 13 ਦੇ ਕਰੀਬ ਸੀਟਾਂ ਆਈਆਂ ਕਾਂਗਰਸ ਪਾਰਟੀ ਨੂੰ। ਉੱਥੇ ਅਸ਼ੋਕ ਗਹਿਲੋਤ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਕੰਬੀਨੇਸ਼ਨ ਰਿਹਾ। ਉਹ ਸੁਖਜਿੰਦਰ ਰੰਧਾਵਾ ਦਾ ਰਾਜਸਥਾਨ ਚੋਂ ਪਿਛਲੀ ਵਾਰ 25 ਦੀਆਂ 25 ਬੀਜੇਪੀ ਕੋਲ ਹੀ, ਇਸ ਵਾਰ 13 ਕਾਂਗਰਸ ਪਾਰਟੀ ਨੂੰ ਸ਼ਾਇਦ ਆਈਆਂ ਨੇ। ਇਸ ਕਰਕੇ ਸੁਖਜਿੰਦਰ ਰੰਧਾਵਾ ਪਾਰਟੀ ਮਾਮਲਿਆਂ ਦੇ ਇੰਚਾਰਜ, ਉਹਦਾ ਕੱਦ ਵਧਿਆ, ਖੁਦ ਐਮਪੀ ਬਣ ਗਏ ਨੇ। ਤੇ ਸਭ ਤੋਂ ਵੱਡੀ ਗੱਲ, ਇੱਕ ਸਟੇਟ ਲੈਵਲ ਦਾ ਨਹੀਂ, ਨੈਸ਼ਨਲ ਲੈਵਲ ਦੇ ਲੀਡਰ ਬਣ ਗਏ ਨੇ। ਗਾਂਧੀ ਪਰਿਵਾਰ ਦੇ ਬਹੁਤ ਨੇੜੇ ਪਹੁੰਚ ਗਏ। ਔਰ ਦੂਜਾ 4 ਦਫਾ ਦਾ ਐਮਐਲਏ, ਉਹਨਾਂ ਦੇ ਪਿਤਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣੀ, ਸੰਤੋਖ ਸਿੰਘ ਰੰਧਾਵਾ ਹੋਣੀ, ਉਹ ਮਿਨਿਸਟਰ ਰਹਿ ਚੁੱਕੇ ਨੇ, ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ। ਤੇ ਦਿਨੇਸ਼ ਬੱਬੂ ਜਿਹੜਾ ਨੰਬਰ 2 ਤੇ ਬੀਜੇਪੀ ਦੇ ਕਿਉਂ ਆ ਰਹੇ? ਇੱਕ ਤੇ ਭਾਰਤੀ ਜਨਤਾ ਪਾਰਟੀ ਦੇ ਐਰਕੀ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਨਹੀਂ ਸੀ ਕਿਤੇ ਵੀ। ਅਕਾਲੀ ਦਲ ਕੈਂਡੀਡੇਟ ਦੇ ਜਿਹੜੇ ਉਮੀਦਵਾਰ ਸੀ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਤਾਂ ਬਹੁਤ ਹੀ ਮਾੜੀ ਹੋਈ ਆ। ਉਹ 1 ਲੱਖ ਵੋਟ ਵੀ ਨਹੀਂ ਲੈ ਸਕੇ, ਉਹ 84,000 ਵੋਟਾਂ ਲੈ ਕੇ ਗਏ ਨੇ। ਪਰ ਉਹ ਜੇ ਵਾਲੀ ਗੱਲ ਫੇਰ ਆ ਗਈ, ਜੇ ਉਹੀ ਗੱਠਜੋੜ ਹੋ ਜਾਂਦਾ ਫਿਰ ਉਹ ਬੀਜੇਪੀ ਜਿੱਤ ਜਾਂਦੀ। ਗੁਰਦਾਸਪੁਰ ਸੰਦੀਪ, ਬੀਜੇਪੀ ਨੇ ਉਦੋਂ ਇਹ ਸੀਟ ਜਿੱਤਿਆ ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਰਿਹਾ।
ਜੀ
ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਨਹੀਂ ਰਿਹਾ, ਉਹ ਕਾਂਗਰਸ ਪਾਰਟੀ ਨੇ ਹੀ ਸੀਟ ਜਿੱਤੀ ਆ। ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਖੇਮਾ ਜਿਹੜਾ ਗੋਟਾ, ਉਹ ਦਿਨੇਸ਼ ਬੱਬੂ ਦੇ ਨਾਲ ਨਹੀਂ ਜਿੱਤਿਆ। ਦਿਨੇਸ਼ ਬੱਬੂ ਨੇ ਆਪਣੇ ਆਪ ਨੂੰ ਸੁਜਾਨਪੁਰ ਤੋਂ ਬਾਹਰ ਹੀ ਨਹੀਂ ਕੱਢਿਆ।
ਜੀ।
ਉਹ ਦੋ ਵਾਰ ਐਮਐਲਏ ਰਹਿ ਚੁੱਕਾ, ਵਿਧਾਨ ਸਭਾ ਦਾ ਡਿਪਟੀ ਸਪੀਕਰ ਰਹਿ ਚੁੱਕਾ, ਲੇਕਿਨ ਉਹਦੀ ਪਛਾਣ ਪਠਾਨਕੋਟ ਜ਼ਿਲ੍ਹੇ ਤੱਕ ਹੀ ਸੀਮਤ ਰਹੀ, ਗੁਰਦਾਸਪੁਰ ਜ਼ਿਲ੍ਹੇ ਤੱਕ ਵੀ ਸੀਮਤ ਨਹੀਂ ਰਹੀ। ਹਾਲਾਂਕਿ ਅਗਰ ਉੱਥੇ ਕਵਿਤਾ ਖੰਨਾ ਨੂੰ ਦਿੰਦੇ ਸ਼ਾਇਦ ਜਿਹੜਾ ਕੰਪੀਟੀਸ਼ਨ ਉਹ ਟਫ ਹੋ ਜਾਂਦਾ, ਲੇਕਿਨ ਸੁਖਜਿੰਦਰ ਸਿੰਘ ਰੰਧਾਵਾ ਨੂੰ ਬਾਹਰ ਕੱਢਣ ਵਾਸਤੇ, ਮਤਲਬ ਸੂਬਾ ਅਸੈਂਬਲੀ ਤੋਂ ਕੱਢਣ ਦੀ ਬਜਾਏ ਪਾਰਲੀਮੈਂਟ ਦੇ ਭੇਜਣ ਦੇ ਪਿੱਛੇ ਪ੍ਰਤਾਪ ਸਿੰਘ ਬਾਜਵਾ ਦਾ ਵੀ ਜ਼ੋਰ ਸੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਵੀ ਜ਼ੋਰ ਸੀ ਕਿ ਚਲੋ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜੀ ਇਲੈਕਸ਼ਨ ਇਹ 24 ਜਿੱਤਣ ਵਾਸਤੇ ਨਹੀਂ ਲੜੀ, ਉਹ 27 ਨੂੰ ਧਿਆਨ ਵਿੱਚ ਰੱਖਦੇ ਹੋਏ ਲੜੀ ਹੈ ਕਿ ਸੁਖਜਿੰਦਰ ਰੰਧਾਵਾ ਵੀ ਆਊਟ, ਮੁੱਖ ਮੰਤਰੀ ਦੀ ਰੇਸ ਚੋਂ ਇੱਕ ਨਾਮ ਨਿਕਲ ਗਿਆ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਮ ਨਿਕਲ ਗਿਆ, ਰਵਨੀਤ ਸਿੰਘ ਬਿੱਟੂ 3 ਦਫਾ ਦਾ ਐਮਪੀ ਉਹ ਛੱਡ ਕੇ ਉਹ ਨਿਕਲ ਗਿਆ, ਮਨੀਸ਼ ਤਿਵਾੜੀ ਹੀ 2 ਵਾਰਾਂ ਦਾ ਐਮਪੀ ਉਹ ਚੰਡੀਗੜ੍ਹ ਆ ਗਿਆ।
ਹੂੰ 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 ਹੂੰ
ਤੇ ਹੁਣ ਕੁੱਲ ਮਿਲਾ ਕੇ ਕੌਣ ਬਚਿਆ? ਪ੍ਰਤਾਪ ਸਿੰਘ ਬਾਜਵਾ ਬਚਿਆ, ਇੱਕ ਚਿਹਰਾ ਪੰਜਾਬ ਦੇ।
ਹੂੰ
ਹਾਲਾਂਕਿ ਪਤਾ ਨਹੀਂ 27 ਕਿਹੜੇ ਰਾਜੇ ਦੀ ਕਿਹੜੀ ਪ੍ਰਜਾ ਆਉਣੀ ਆ, ਉਹਦੇ ਬਾਅਦ ਦੀ ਗੱਲ ਹੈ, ਲੇਕਿਨ ਬੰਦਾ ਸੋਚ ਕੇ ਤੇ ਚੱਲਦਾ ਹੀ ਆ। ਪਰ ਇਹ ਮੈਨੂੰ ਲੱਗਦਾ ਕਿ ਦਿਨੇਸ਼ ਬੱਬੂ ਨੇ ਲੜਾਈ ਟਫ ਦਿੱਤੀ ਆ, ਪਰ ਅਗਰ ਹੋਰ ਜ਼ੋਰ ਲਾ ਦਿੰਦੇ ਤੇ ਉਹ ਰਿਜ਼ਲਟ ਕੋਰੇ। ਪਰ ਸੁੱਖੀ ਰੰਧਾਵਾ ਦਾ ਸ਼ੁਰੂ ਤੋਂ ਇਹ ਸੀ ਕਿ ਸੁੱਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਦਾ ਪੂਰਾ ਨਾਮ ਆ, ਜਿੱਤਣਾ ਇਹਨਾਂ ਦਾ ਪੱਕਾ ਸੀ ਵੀ ਮਾਰਜਨ ਇਸ ਟਾਈਮ ਉਹਨਾਂ ਦਾ ਰਿਹਾ ਮਿਲਦਾ 86,000 ਦੇ ਕਰੀਬ।
86 87 ਹਜ਼ਾਰ।
ਹਾਂ, ਪਰ ਇਹ ਕਿ ਭਾਵੇਂ ਉਹ ਇੱਕ ਵੋਟ ਨਾਲ ਜਿੱਤਦੇ ਜਿੱਤਦੇ ਜ਼ਰੂਰ, ਪਰ aam aadmi party ਨੂੰ ਤੇ ਅਕਾਲੀ ਦਲ ਨੂੰ ਜ਼ਬਰਦਸਤ ਇੱਥੋਂ ਝਟਕਾ, ਸਰਕਾਰ ਨੂੰ ਝਟਕਾ ਕਿ ਫਿਰ ਗੁਰਦਾਸਪੁਰ ਦੇ ਲੋਕਾਂ ਨੇ aam aadmi party ਨੂੰ ਪਸੰਦ ਨਹੀਂ ਕੀਤਾ।